ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਕਹਿੰਦੇ ਨੇ, ਗਾਵਾਂ ਰੰਗ ਬਰੰਗੀਆਂ ਹੁੰਦੀਆਂ ਨੇ। ਕਿਸੇ ਗਾਂ ਦਾ ਰੰਗ ਚਿੱਟਾ ਹੁੰਦਾ ਹੈ, ਕਿਸੇ ਗਾਂ ਦਾ ਰੰਗ ਲਾਲ ਹੁੰਦਾ ਹੈ, ਕੋਈ ਗਾਂ ਕਾਲੇ ਰੰਗ ਦੀ ਹੁੰਦੀ ਹੈ, ਕੋਈ ਭੂਰੇ ਰੰਗ ਦੀ ਹੁੰਦੀ ਹੈ, ਕੋਈ ਡੱਬ ਖੜੱਬੀ ਹੁੰਦੀ ਹੈ। ਗਾਵਾਂ ਦਾ ਰੰਗ ਵੱਖਰਾ ਵੱਖਰਾ ਹੁੰਦਾ ਹੈ, ਪਰ ਇੱਥੇ ਭਾਈ ਸਾਹਿਬ ਕਹਿੰਦੇ ਨੇ ਕਿ ਇਹਨਾਂ ਦਾ ਜੋ ਦੁੱਧ ਹੁੰਦਾ ਹੈ, ਦੁੱਧ ਹਮੇਸ਼ਾ ਚਿੱਟੇ ਰੰਗ ਦਾ ਹੁੰਦਾ ਹੈ। ਭਾਈ ਸਾਹਿਬ ਦੇ ਕਹਿਣ ਦਾ ਭਾਵ ਹੈ ਕਿ ਜਿਵੇਂ ਗਾਂ ਦਾ ਰੰਗ ਲਾਲ ਹੈ, ਇਹਦਾ ਇਹ ਮਤਲਬ ਨਹੀਂ ਕਿ ਇਹਦਾ ਦੁੱਧ ਵੀ ਲਾਲ ਹੀ ਹੋਵੇਗਾ। ਜਿਵੇਂ ਕਿਸੇ ਗਾਂ ਦਾ ਰੰਗ ਕਾਲਾ ਹੈ, ਇਹਦਾ ਇਹ ਮਤਲਬ ਨਹੀਂ ਕਿ ਇਹਦਾ ਦੁੱਧ ਵੀ ਕਾਲਾ ਹੀ ਹੋਵੇਗਾ। ਭਾਈ ਸਾਹਿਬ ਕਹਿੰਦੇ ਨੇ ਕਿ ਗਾਵਾਂ ਦਾ ਰੰਗ ਵੱਖਰਾ ਵੱਖਰਾ ਹੁੰਦਾ ਹੈ, ਪਰ ਜੋ ਇਹਨਾਂ ਦਾ ਦੁੱਧ ਹੁੰਦਾ ਹੈ, ਉਹ ਹਮੇਸ਼ਾ ਚਿੱਟੇ ਰੰਗ ਦਾ ਹੁੰਦਾ ਹੈ। ਤੇ ਦੁੱਧ ਵਿੱਚੋਂ ਫਿਰ ਦਹੀਂ ਬਣਦੀ ਹੈ। ਭਾਈ ਸਾਹਿਬ ਕਹਿੰਦੇ, ਵੇਖੋ ਫਿਰ ਦੁੱਧ ਵਿੱਚੋਂ ਦਹੀਂ ਬਣਦੀ ਹੈ। ਜਦੋਂ ਦਹੀਂ ਆਪਾਂ ਰਿੜਕਦੇ ਹਾਂ, ਭਾਈ ਸਾਹਿਬ ਕਹਿੰਦਾ ਫਿਰ ਲੱਸੀ ਵੀ ਆਉਂਦੀ ਹੈ, ਮੱਖਣ ਵੀ ਬਣਦਾ ਹੈ। ਜਦੋਂ ਲੱਸੀ ਰਿੜਕਦੇ ਹਾਂ ਤਾਂ ਮੱਖਣ ਤਰ ਕੇ ਉੱਪਰ ਆਉਂਦਾ ਹੈ। ਤੁਸੀਂ ਵੇਖਿਆ ਹੋਵੇਗਾ, ਦੁੱਧ ਵਿੱਚੋਂ ਦਹੀਂ ਆਪਾਂ ਜਮਾਉਂਦੇ ਹਾਂ, ਦਹੀਂ ਚੋਂ ਫਿਰ ਲੱਸੀ ਵੀ ਬਣਦੀ ਹੈ, ਮੱਖਣ ਵੀ ਬਣਦਾ ਹੈ। ਫਿਰ ਆਪਾਂ ਉਸ ਮੱਖਣ ਨੂੰ ਬਾਹਰ ਕੱਢ ਲੈਂਦੇ ਹਾਂ ਕਿਸੇ ਭਾਂਡੇ ਵਿੱਚ। ਫਿਰ ਜਦੋਂ ਉਸ ਮੱਖਣ ਨੂੰ ਆਪਾਂ ਕਿਸੇ ਚੀਜ਼ ਭਾਂਡੇ ਵਿੱਚ ਪਾ ਕੇ, ਠੀਕ ਹੈ, ਕੜਾਹੀ ਵਿੱਚ ਪਾ ਕੇ, ਭਾਂਡੇ ਵਿੱਚ ਪਾ ਕੇ ਆਪਾਂ ਜਦੋਂ ਮੱਖਣ ਨੂੰ ਸੇਕਾ ਦਿੰਦੇ ਹਾਂ, ਥੱਲੇ ਅੱਗ ਬਾਲਦੇ ਹਾਂ, ਗਰਮ ਕਰਦੇ ਹਾਂ, ਤਾਂ ਉਸ ਮੱਖਣ ਦਾ ਫਿਰ ਘਿਓ ਵੀ ਬਣਦਾ ਹੈ। ਦੇਖੋ ਕਿੰਨੇ ਫਾਇਦੇ, ਮੱਖਣ ਦਾ ਘਿਓ ਵੀ ਬਣਦਾ ਹੈ। ਭਾਈ ਸਾਹਿਬ ਕਹਿੰਦੇ ਫਿਰ ਉਹ ਘਿਓ ਜਿਵੇਂ ਕਿ ਆਪਾਂ ਯੱਗ ਕਰਦੇ ਹਾਂ, ਪੂਜਾ ਪਾਠ ਕਰਦੇ ਹਾਂ, ਜੋਤਾਂ ਜਗਾਉਂਦੇ ਹਾਂ, ਫਿਰ ਉਹ ਘਿਓ ਉੱਥੇ ਵੀ ਵਰਤਿਆ ਜਾਂਦਾ ਹੈ। ਹੁਣ ਦੁੱਧ ਵਿੱਚ ਮੱਖਣ ਵੀ ਹੈ, ਲੱਸੀ ਵੀ ਹੈ, ਘਿਓ ਵੀ ਹੈ, ਸਭ ਕੁਝ ਹੈ, ਪਰ ਦੁੱਧ ਵਿੱਚ ਉਹ ਦਿਖਾਈ ਨਹੀਂ ਦਿੰਦਾ। ਜਦੋਂ ਆਪਾਂ ਮਿਹਨਤ ਕਰਦੇ ਹਾਂ, ਦੁੱਧ ਨੂੰ ਰਿੜਕਦੇ ਹਾਂ, ਫਿਰ ਆਪਾਂ ਦਹੀਂ ਜਮਾਉਂਦੇ ਹਾਂ, ਮੱਖਣ ਨਿਕਲਦਾ ਹੈ, ਲੱਸੀ ਨਿਕਲਦੀ ਹੈ, ਇਹ ਮਿਹਨਤ ਨਾਲ ਹੀ ਨਿਕਲਦਾ ਹੈ। ਉਵੇਂ ਹੀ ਭਾਈ ਸਾਹਿਬ ਕਹਿੰਦੇ ਨੇ ਕਿ ਪਰਮਾਤਮਾ ਵੀ ਕਣ ਕਣ ਵਿੱਚ ਸਮਾਇਆ ਹੋਇਆ।
ਉਹ ਪਰਮਾਤਮਾ ਆਪਣੇ ਅੰਦਰ ਹੀ ਵਸਦਾ ਹੈ, ਪਰਮਾਤਮਾ ਕਿਤੇ ਬਾਹਰ ਨਹੀਂ ਵਸਦਾ। ਇਸ ਗੱਲ ਨੂੰ ਗੁਰਮੁਖ ਸਮਝਦੇ ਨੇ, ਬ੍ਰਹਮ ਗਿਆਨੀ ਜਾਣਦਾ ਹੈ, ਕੋਈ ਮਹਾਪੁਰਸ਼ ਹੀ ਇਸ ਗੱਲ ਨੂੰ ਸਮਝਦਾ ਹੈ। ਆਮ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਜੋ ਪਰਮਾਤਮਾ ਹੈ ਉਹ ਆਪਣੇ ਅੰਦਰ ਹੀ ਵਸਦਾ ਹੈ, ਪਰਮਾਤਮਾ ਕਿਤੇ ਬਾਹਰ ਨਹੀਂ ਵਸਦਾ। ਜਦੋਂ ਆਪਾਂ ਮਿਹਨਤ ਕਰਾਂਗੇ, ਅਰਥਾਤ ਆਪਣੇ ਮਨ ਨੂੰ ਖੋਜਾਂਗੇ, ਮਨ ਵਿੱਚ ਨਿਗਾਹ ਮਾਰਾਂਗੇ, ਅੰਦਰ ਨਿਗਾਹ ਮਾਰਾਂਗੇ, ਉਸ ਪਰਮਾਤਮਾ ਦੀ ਪ੍ਰਾਪਤੀ ਤਾਂ ਹੀ ਹੋ ਸਕਦੀ ਹੈ। ਭਾਈ ਸਾਹਿਬ ਕਹਿੰਦੇ, ਜਿਵੇਂ ਦੁੱਧ ਵਿੱਚ ਮੱਖਣ ਵੀ ਹੈ, ਲੱਸੀ ਵੀ ਹੈ, ਦਹੀਂ ਵੀ ਹੈ, ਸਭ ਕੁਝ ਹੈ, ਪਰ ਦਿਖਾਈ ਨਹੀਂ ਦਿੰਦਾ। ਵੇਖਣ ਨੂੰ ਦੁੱਧ ਹੀ ਲੱਗਦਾ ਹੈ, ਪਰ ਆਪਾਂ ਜਦੋਂ ਮਿਹਨਤ ਕਰਦੇ ਹਾਂ, ਉਸ ਦੁੱਧ ਨੂੰ ਰਿੜਕਦੇ ਹਾਂ, ਜਿਵੇਂ ਕਿ ਦਹੀਂ ਆਪਾਂ ਜਾਗ ਲਾ ਦਿੰਦੇ ਹਾਂ, ਜਾਗ ਨਾਲ ਦਹੀਂ ਬਣ ਜਾਂਦੀ ਹੈ, ਦਹੀਂ ਨੂੰ ਆਪਾਂ ਰਿੜਕੀਦਾ, ਮੱਖਣ ਵੀ ਮਿਲਦਾ, ਲੱਸੀ ਵੀ ਨਿਕਲਦੀ ਹੈ। ਉਵੇਂ ਇਨਸਾਨ ਦੇ ਅੰਦਰ ਪਰਮਾਤਮਾ ਵਸਦਾ ਹੈ। ਬਸ ਸਿਰਫ ਮਿਹਨਤ ਦੀ ਲੋੜ ਹੈ, ਅਰਥਾਤ ਭਗਤੀ ਦੀ ਲੋੜ ਹੈ, ਇਕਾਗਰਤਾ ਦੀ ਲੋੜ ਹੈ। ਜਦੋਂ ਆਪਾਂ ਪਰਮਾਤਮਾ ਨੂੰ ਅੰਦਰ ਲੱਭਾਂਗੇ, ਫਿਰ ਆਪਾਂ ਨੂੰ ਪਰਮਾਤਮਾ ਮਹਿਸੂਸ ਹੋਵੇਗਾ। ਤੇ ਭਾਈ ਸਾਹਿਬ ਕਹਿੰਦੇ, ਇਹ ਗੱਲ ਗੁਰਮੁਖ ਜਾਣਦੇ ਨੇ, ਕੋਈ ਬ੍ਰਹਮ ਗਿਆਨੀ ਸਮਝਦਾ ਹੈ, ਕੋਈ ਸੰਤ ਮਹਾਪੁਰਸ਼ ਹੀ ਸਮਝਦਾ ਹੈ। ਆਮ ਬੰਦਾ ਤਾਂ ਇਸ ਨੂੰ ਸਮਝ ਹੀ ਨਹੀਂ ਸਕਦਾ। ਪਰਮਾਤਮਾ ਨੂੰ ਵੇਖਣ ਲਈ ਵੀ ਮਿਹਨਤ ਕਰਨੀ ਪੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।